ਚਿੱਲੇ ਪਿੰਡ ਜਸਵਾਲੀ ਦੀ 4 ਨੂੰ ਲੈ ਕੇ ਹੋ ਗੁੰਡਾਗਰਦੀ ਮੂਹ ਤੱਕ ਜੀਸੀਬੀ ਲੈ ਪਿੰਡ ਚ ਪਹੁੰਚੇ ਦਬੰਗ ਜ਼ਬਰਦਸਤੀ ਜੀਸੀਬੀ ਮਸ਼ੀਨ ਨਾਲ ਢੇਠਾ ਸੁਟੀ ਦੀਵਾਰ ਲੋਕਾਂ ਚ ਰੋਸ਼ ਕੀਤਾ ਪ੍ਰਦਰਸ਼ਨ ਜਿਲੇ ਦੇ ਪਿੰਡ ਜਸਵਾਲੀ ਵਿਖੇ ਅੱਜ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦ ਕੁਝ ਲੋਕਾਂ ਵੱਲੋਂ ਦਬੰਗਾਈ ਵਿਖਾਉਂਦੇ ਹੋਏ ਜੀ.ਐਸ.ਬੀ. ਲਿਆ ਪਿੰਡ ਦੀ ਗਲੀ ਦੇ ਅਖੀਰ ਕੜੀ ਦੀਵਾਰ ਨੂੰ ਹੇਠਾਂ ਸੁੱਟ ਦਿੱਤਾ ਅਤੇ ਪਿੰਡ ਦੇ ਲੋਕਾਂ ਨਾਲ ਮੜੇ ਵਤੀਰਾ ਵੀ ਕੀਤਾ ਇਸ ਦੇ ਰੋਸ਼ ਪਿੰਡ ਦੇ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਇਸ ਸਬੰਧੀ ਜਦ ਪਿੰਡ ਦੇ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਉਨ੍ਹਾਂ ਆਪਣੇ ਬੱਚਿਆਂ ਦੀ ਸੁਰੱਖਿਆ ਲਈ ਲੋਕਾਂ ਪੈਸੇ ਇਕੱਠੇ ਕਰ ਦੀਵਾਰ ਬਣਵਾਈ ਸੀ ਅਤੇ ਇਸ ਦੀਵਾਰ ਲਈ ਅਦਾਲਤ 'ਚ ਕੇਸ ਵੀ ਚੱਲ ਰਿਹਾ ਹੈ ਪਰ ਇਸ ਦੇ ਬਾਵਜੂਦ ਕੁਝ ਕਮਲੋਂ ਜੀਸੀਬੀ ਮਸ਼ੀਨ ਨਾਲ ਦੀਵਾਰ ਨੂੰ ਤੋੜ ਦਿੱਤਾ ਗਿਆ ਇਸ ਮੌਕੇ ਪ੍ਰਦਰਸ਼ਨ ਕਰਦੇ ਹੋਏ ਆਰੋਪੀਅਨ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਦੂਜੇ ਪਾਸੇ ਇਸ ਸਬੰਧੀ ਜਦ ਪਿੰਡ ਦੇ ਸਰਪੰਚ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਪਿੰਡ ਅਗਾ ਕਿਸੇ ਸ਼ਖਸ ਵੱਲੋਂ ਸਕੂਲ ਦੀ ਉਸਾਰੀ ਕਰਵਾਈ ਗਈ ਹੈ ਜਿਸ ਵਜ੍ਹਾ ਨਾਲ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ 'ਚ ਬਣੀ ਗਲੀ ਦੇ ਆਖਰੀ ਕੋਨੇ ਤੇ ਬੱਚਿਆਂ ਦੀ ਸੁਰੱਖਿਆ ਦੇ ਲਈ ਦੀਵਾਰ ਦੀ ਉਸਾਰੀ ਕਰਵਾਈ ਗਈ ਸੀ ਜਿਸ ਨੂੰ ਕੁਝ ਲੋਕਾਂ ਦਬੰਗਾਈ ਵਿਖਾਉਂਦੇ ਹੋਏ ਤੋੜ ਦਿੱਤਾ ਹੈ ਅਸੀਂ ਮੰਨ ਕਰਦੇ ਹਾਂ ਕਿ ਜਿਹਨਾਂ ਲੋਕਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਯਾ ਬਲੀ ਹਾਂਜੀ ਸੁਨੀਤਾ ਕੀ ਗੱਲਬਾਤ ਹੋਈ ਏ ਬਾਜੀ ਇਹ ਨਾ ਨਾ ਮਤਲਬ ਇਹ ਰਸਤੇ ਦੇ ਉੱਤੋਂ ਸਾੜੀ ਤੇ ਗੱਲ ਚੱਲਣ ਦੀ ਆ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਸਕੂਲ ਬਣਾਉਣ ਦੇ ਦਾ ਕੀ ਕੰਡਿਆ ਕੀ ਨਹੀਂ ਕੰਡਿਆ ਲੇਕਿਨ ਸਾਡੀ ਇਹ ਗਲੀ ਆਪਣੀ ਮਤਲਬ ਇਹ ਉਹ ਹੈ ਪਿੱਛੇ ਹਾਰੇ ਕੋਈ ਇੱਧਰ ਮਤਲਬ ਇਹ ਗਲੀ ਨਹੀਂ ਕੋਈ ਕੋਸ਼ ਨਹੀਂ ਮਾਲਕੀ ਹੀ ਪਹਿਲੀ ਹੀ ਪਹਿਲੀ ਵਾਲਿਆਂ ਦੀ ਪਹਿਲੀ ਇਹ ਸਾਨੂੰ ੱੱਕੇ ਨਾਲ ਕਹਿੰਦਾ ਵੀ ਮੈਂ ਇੱਥੋਂ ਰਸਤਾ ਲੈਣਾ ਚਾਹਣਾ ਮੈਂ ਇੱਥੋਂ ਗੱਡੀਆਂ ਲਗਾਉਣੇ ਚਾਹਣਾ ਧਮਕੀਆਂ ਪਹਿਲੇ ਵੀ ਦਿੰਦਾ ਸੀ ਤੇ ਹੁਣ ਵੀ ਧਮਕੀਆਂ ਦਿੱਤੀਆਂ ਇਹਨਾਂ ਨੇ ਜੀਸੀਪੀ ਲਿਆ ਆ ਗਏ ਨਾ ਬਹੁਤ ਹੀ ਜਿਹੜੀ ਦੁਰਘਟਨਾ ਕੀਤੀ ਆ ਨਾ ਇਹਨਾਂ ਨੇ ਕੱਲ ਇੰਨੀ ਕਿ ਜਿਹੜੀ ਕਹਿ ਨਹੀਂ ਸਕਦੇ ਅਸੀਂ ਮਾਰ ਕਟਾਈ ਤੋਂ ਕੋਈ ਫਰਕ ਨਹੀਂ ਰੱਖਿਆ ਇਹਨਾਂ ਨੇ ਜੀਸੀਪੀ ਨੂੰ ਕਹਿੰਦੇ ਅਸੀਂ ਦੇ ਨਾਲ ਹੀ ਮੁਕਾ ਦੇ ਤੇ ਇਹਨਾਂ ਨੇ ਐਦਾਂ ਕਰਕੇ ਸਾਡੇ ਨਾਲ ਹਮਲਾ ਕੀਤਾ ਬਹੁਤ ਜ਼ਿਆਦਾ ਕੱਲ ਕੀਤਾ ਉਦੋਂ بارش ਪੈਣ ਦੇ ਸੀ ਉੱਤੇ ਘਰ ਬੱਚੇ ਕਮਾ-ਕੁਮਾ ਤੇ ਗਏ ਦੇ ਸੀ ਸਿਰਫ ਔਰਤਾਂ ਥੋੜੀਆਂ ਜੀਆਂ ਸੀ ਮੌਕੇ ਦੇ ਇਹਨਾਂ ਨੂੰ ਮੌਕਾ ਨਹੀਂ ਦਿੱਤਾ ਸਾਨੂੰ ਕਿਸੇ ਨਾਲ ਗੱਲ ਕੋਝਨ ਦਾ ਨਹੀਂ ਕੋਈ ਕੁਸ਼ ਗੱਲ ਹੋਈ ਆ ਸਾਡੀ ਅਸੀਂ ਇਹੋ ਹੀ ਚਾਹਨੇ ਆ ਪਿਆਹੀਂ ਰਸਤਾ ਨਹੀਂ ਦੇਣਾ ਇਥੋਂ ਸਾਡੇ ਛੋਟੇ ਛੋਟੇ ਬੱਚੇ ਆ ਜਿਹੜੇ ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨਾ ਅਸੀਂ ਇਸੇ ਚੌਂਕ ਦੇ ਵਿੱਚ ਇਸੇ ਗਲੀ ਦੇ ਵਿੱਚ ਵੈਹ ਕੇ ਨਾ ਪਾਰਟੀ ਫੰਕਸ਼ਨ ਕਰਦੇ ਆ ਤੇ ਜੇ ਮੋਦ ਦਾ ਬੇਲਾ ਆਂਦਾ ਨਾ ਤਾਂ ਉਹ ਵੀ ਅਸੀਂ ਦੁੱਖ ਪ੍ਰਗਟ ਵੀ ਇਸ ਗਲੀ ਦੇ ਵਿੱਚ ਕਰਨੇ ਆ ਸੀ ਅਸੀਂ ਕਿਤੇ ਨਹੀਂ ਅਸੀਂ ਪੈਰਿਸ ਕਰਨ ਜੋਗੇ ਨਹੀਂ ਕਦੇ ਅਸੀਂ ਕੁਛ ਨਹੀਂ ਕਰਨ ਜੋਗੇ ਕਿਉਂਕਿ ਅਸੀਂ ਇੱਥੇ ਇਹਨਾਂ ਗਲੀਆਂ ਦੇ ਵਿੱਚ ਇਹਨਾਂ ਇਹਨਾਂ ਦੇ ਵਿੱਚ ਹੀ ਸਾਰੇ ਕੰਮ ਕਰਨਾ ਚਾਹੁੰਦੇ ਆ ਅਸੀਂ ਇਹ ਚਾਹਨੇ ਆ ਪ੍ਰਸ਼ਾਸਨ ਅਗੇ ਵੀ ਮਤਲਬ ਅਸੀਂ ਰਸਤਾ ਨਹੀਂ ਦੇਣਾ ਚਾਹੁੰਦੇ ਸਾਡੇ ਛੋਟੇ ਛੋਟੇ ਬੱਚੇ ਆ ਬਿਲਕੁਲ ਬੱਚੇ ਨਾ ਐਡੇ ਵੱਡੇ ਘਰ ਹੈਗੇ ਆ ਜਿਹੜੇ ਮਤਲਬ ਇਹ ਅਸੀਂ ਪਈ ਉਹ ਘਰ ਲਈਏ ਨਾਲ ਗੇਟ ਆ ਦੇਖ ਲੋ ਤੁਸੀਂ ਵੀ ਦੇਖ ਸਕਦੇ ਹੋ ਨਾਲ ਗੇਟ ਆ ਨਾਲ ਹੀ ਗਲੀ ਨਾਲ ਹੀ ਬੱਚੇ ਆ ਖੇਡਣ ਦੇ ਅਸੀਂ ਕਿੱਥੇ ਜਾਈਏ ਇਹ ਇੱਕ ਗੱਲ ਮੇਰਾ ਨਾਮ ਪ੍ਰੇਮ ਕੁਮਾਰ ਜੀ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਮੈਂ ਜਸਵਾਲੀ ਪਿੰਡ ਦਾ ਜੀ ਹਰਿਆ ਯੂਨੀਵਰਸਿਟੀ ਹਾਂਜੀ ਹਾਂਜੀ ਕੀ ਮਾਮਲਾ ਹੈਗਾ ਜਿਹੜਾ ਪਿੱਛੇ ਦੀਵਾਰ ਦਾ ਆਇਆ ਕੱਲ ਸਰ ਮਾਮਲਾ ਇਹ ਹੈਗਾ ਜੀ ਪੰਜਾਹ ਸਾਡੇ ਬੱਚਿਆਂ ਨੂੰ ਤੰਗ ਕਰਦਾ ਰਿਹਾ ਵੀ ਮੈਂ ਇੱਥੇ ਰਸਤਾ ਲੈਣਾ ਜੀ ਕੋਨਾ ਸ ਕੋਈ ਪਿੰਡ ਦੇ ਪ੍ਰੂਵ ਸਾਡੇ ਬਜ਼ੁਰਗਾਂ ਕਹਿੰਨਾ ਜੇ ਸਾਡੇ ਪਿੰਡ ਦੇ ਸਰਪੰਚ ਵੀ ਅਗਲਾ ਮੁਖੀ ਆ ਕਹਿੰਨਾ ਜੇ ਪਿੰਡ ਦੇ ਮਾਲਕ ਆ ਕਹਿੰਨਾ ਉਹਦਾ ਕੀ ਫਰਜ ਬੰਦਾ ਸੀ ਜਦੋਂ ਜਗਾ ਲਈਆ ਤੂੰ ਆਪਣੀ ਫਿਰਨੀ ਲਈਆ ਚਾਹਦੇ ਪਿੰਡ ਦੇ ਮਾਲਕਾਂ ਨਾਲ ਗੱਲ ਕਰਦੇ ਤੇ ਪਹਿਲੀ ਮੈਂ ਇਧਰ ਜਗਾ ਲਈਆ ਮੈਂ ਇਧਰੋਂ ਜਗਾ ਲੈਣ ਲਗਾ ਰਸਤਾ ਲੈਣ ਲਗਾਗਾ ਬਚਾ ਮੈਨੂੰ ਆਪਣੇ ਕਲੋਨੀ ਦੇ ਵਿੱਚੋਂ ਰਸਤਾ ਦੇਣਾ ਚਾਹੀਦਾ ਲੰਘਣ ਵਾਸਤੇ ਫੇਰ ਨਹੀਂ ਸੀਗੀ ਪਹਿਲੇ ਤੇ ਦੱਸੋ ਤੇ ਮਤਲਬ ਪੈਲੀਆਂ ਸੀਗੀ ਨਹੀਂ ਸਰ ਪਹਿਲੀ ਫੇਰ ਉਹ ਹੀ ਆਈ ਆ ਫਿਰ ਉਹ ਜਿਹੜੀ ਸੜਕ ਗਈ ਹੈਗੇ ਪਿੰਡ ਨੂੰ ਵੀ ਉਹ ਹੀ ਗਈ ਆ ਫਾਰਮ ਨੂੰ ਵੀ ਉਹ ਹੀ ਗਈ ਜਿਵਾਰ ਨੂੰ ਲੱਗ ਰਹੀ ਹੈ ਫੇਰ ਨਹੀਂ ਨਹੀਂ ਸੀ ਇਹ ਨਹੀਂ ਹੈਗੀ ਸਰ ਇਹ ਆਪੇ ਬਣਾਈ ਗਈ ਹੈ ਇਹ ਆਪੇ ਮੁੱਲ ਲਈ ਆਉਣਾਂ ਜਗਾ ਜੇ ਕੇ ਜਿਮੀਦਾਰ ਕੋਲ ਮੁੱਲ ਲਈ ਹੈ ਜਗਾ ਵਾਲਨੇ ਉਹਦਾ ਤੁਸੀਂ ਕੋਈ ਰੋਲ ਨਹੀਂ ਆਗਾ ਕੱਲ ਫਿਰ ਕੀ ਕੀਤਾ ਉਹਨਾਂ ਨੇ ਕੱਲ ਉਹਨਾਂ ਨੇ ਕੀਤਾ ਕੀ ਆ ਕਿ ਵੇ ਦੇਖਿਆ ਵੇ بارش ਲੱਗੀ ਤਾਂ ਘਰ ਕੋਈ ਨਹੀਂ ਹੈਗਾ ਜੇ ਕੋਈ ਇੰਦੇ ਚ ਬੰਦਾ ਨਹੀਂ ਜਲਾਨੀਆਂ 5-7 10 ਜਣੀਆਂ ਗਿਆ ਜੇ ਉਹਨਾਂ ਨੇ ਆ ਕੇ ਕੀਤਾ ਕਿ ਪਹਿਲਾਂ ਤਹਿਸੀ ਮਲਾਵਾ ਮਲਾਜਮ ਨਾਲ ਜੇ ਉਹ 5 ਮਹੀਨੇ ਪਹਿਲਾਂ ਚੱਕਰ ਮਾਰ ਕੇ ਗਏ ਨਾ ਇੱਥੋਂ ਜਿਹੜੇ ਵਾਪਸ ਚੱਲ ਗਏ ਨਾ ਤਾਂ ਉਹਨਾਂ ਨੇ ਕਿਹਾ ਕਿ ਜੀਸੀਬੀ ਦੇ ਬੰਦੇ ਭੇਜਦੇ ਨਾਲ ਉਹ 10 12 15 20 ਬੰਦੇ ਜਨਾਨੀਆਂ ਸੀ ਜੇ ਤੇ 20 25 30 ਬੰਦੇ ਹੈਗੇ ਜੇ ਜਿਨ੍ਹਾਂ ਨੇ ਮੂੰਹ ਬਲੇਟ ਦੇ ਨਾਲ ਸਾਡੇ ਕੋਲ ਉਹ ਵੀ ਪ੍ਰੂਫ ਹੈ ਪਿਆਗਾ ਜੇ ਉਹਨਾਂ ਨੇ ਆ ਕੇ ਇੱਥੇ ਜੀਸੀਬੀ ਲਾ ਕੇ ਤੇ ਪਹਿਲਾਂ ਸਾਡੀ ਜਨਾਨੀਆਂ ਨੂੰ ਮਾਂ ਮਾਂ ਪੈਣਾ ਦੀਆਂ ਚੰਗੀਆਂ ਪਹਿਲਾਂ ਗਾਲਾਂ ਵਾਲਾਂ ਗੱਡੀਆਂ ਨਾਲ ਫਿਰ ਉਹਨਾਂ ਜੀਸੀਬੀ ਢਾਈ ਨਾ ਜੀਸੀਬੀ ਠਾਕੇ ਦੇ ਮੁਲਾਦ ਸੀਗੇ ਮੁਲਾਜ਼ਮ ਸੀਗੇ ਜਿਨ੍ਹਾਂ ਗਾਲਾਂ ਨਹੀਂ ਸਰ ਨਹੀਂ ਮੁਲਾਜ਼ਮ ਨਹੀਂ ਹੈਗੇ ਜੇ ਉਹਨਾਂ ਦੇ ਬਦਮਾਸ਼ ਹੈਗੇ ਜੀ ਉਹ ਇੱਥੋਂ ਦੇ ਨਹੀਂ ਹੈਗੇ ਜੀ ਉਹ ਬਾਕੀ ਇਹ ਆ ਵੀ ਸਾਨੂੰ ਹੁਣ ਤੱਕ ਵੀ ਜਾਣ ਪਛਾਣ ਨੂੰ ਆਂਦੀ ਹੈਗੀ ਆ ਕਿੰਨਾ ਬੰਦਿਆਂ ਦੀ ਜੇ ਜਿਹੜੇ ਮੁਲਾਜ਼ਮ ਆਏ ਸੀਗੇ ਤੁਸੀਂ ਕਹਿ ਰਹੇ ਕੀ ਉਹਨਾਂ ਨੇ ਪਿੰਡ ਵਾਸੀਆਂ ਨਾਲ ਕੋਈ ਗੱਲਬਾਤ ਕੀਤੀ ਪੁੱਛਿਆ ਕਿਸੇ ਨੇ ਜਾਂ ਸਰਪੰਚ ਨੂੰ ਪੁੱਛਿਆ ਮੈਂ ਸਰਪੰਚ ਨੂੰ ਨਹੀਂ ਪੁੱਛਿਆ ਹੈਗਾ ਜੇ ਮੁਲਾਜ਼ਮ ਨੇ ਇੱਥੇ ਆ ਕੇ ਉਹਨਾਂ ਨੇ ਮਤਲਬ ਦੇਖਿਆ ਰੋਕ ਟੰਗ ਦੇਖਿਆ ਮੁਲਾਜ਼ਮਾਂ ਨੇ ਉਹ ਮੁਲਾਜ਼ਮੇ ਤਹਿਸੀਲਦਾਰ ਨੂੰ ਗੱਡੀ ਪਾਇਆ ਤੇ ਲੈ ਗਏ ਨਾ ਜੀ ਗੈਸ ਤਾਂ ੱਤਕਾ ਹੋਇਆ ਤੁਹਾਡੇ ਨਾਲ ਬਹੁਤ ਜ਼ਿਆਦੇ ਜੀ ਕੀ ਮੰਗ ਕਰਦੇ ਆ ਅਸੀਂ ਮੰਗ ਕਰਨੇ ਆ ਕਿ ਚਲੋ ਸਾਡੀ ਇਹ ਜਿਹੜੀ ਦੀਵਾਰ ਹੈਗੀ ਆ ਦੁਆਰ ਸਾ ਕਿਹਨੂੰ ਤੱਕਾ ਸ਼ਾਈ ਜਾਂ ਗਾਲ ਮਾਰ ਜਾਂ ਕਿਹਨੂੰ ਮਾਰਨਾ ਕੁੱਟਣਾ ਇਹ ਚੰਗਾ ਕੰਮ ਨਹੀਂ ਹੈਗਾ ਸਰ ਮਹਾਗੇ ਨੇ ਸਵਾਲੀ ਦੇ ਵਿੱਚ ਹਾਈ ਜਨ ਕਲੋਨੀ ਬਣੀ ਆ ਇੱਥੇ ਕੱਲ੍ਹ ਕਿ ਡਿਸਪਿਊਟ ਪਿਆ ਸੀਗਾ ਨਿੱਜੀ ਸਕੂਲ ਵਾਲਿਆਂ ਦਾ ਹੈ دیوار ਨੂੰ ਲੈ ਕੇ ਕੀ ਮਾਮਲਾ ਸੀਗਾ ਮੈਂ ਜੀ ਸਾਬਕਾ ਸਰਪੰਚ ਗੁਰਵਚਨ ਸਿੰਘ ਪਿੰਡ ਜੋ ਸਵਾਲੀ ਆਪਣੇ ਵੱਲੋਂ ਤੇ ਆਪਣੇ ਪਿੰਡ ਵੱਲੋਂ ਇਹਦਾ ਧੰਨਵਾਦ ਕਰਦਾ ਹਾਂ ਪ੍ਰੈਸ رپورਟਰਾਂ ਜਿਹੜੇ ਇਹਨਾਂ ਗਰੀਬਾਂ ਦੀ ਸੁਣਾਈ ਬਾਤੇ ਧੋੜੇ ਭੱਜੇ ਆਏ ਆ ਕੱਲ ਦਾ ਜਿਹੜਾ ਵਾਕਿਆ ਸਾਡੇ ਪਿੰਡ ਦੇ ਸੁਵਾਲੀ ਵਿੱਚ ਹੋਇਆ ਇਹ ਹਰਜਨ ਕਲੋਨੀਆ ਸਾਰੇ ਬਹੁਤ ਜ਼ਿਆਦਾ ਗਰੀਬ ਲੋਕੀ ਆ ਇਹਨਾਂ ਨੂੰ ਆਕੇ ਕੱਲ ਲੋਕਾਂ ਮਾਰਨ ਦੀ ਕੋਸ਼ਿਸ਼ ਮਾਰਿਆ ਵੀ ਹੈਗਾ ਮਤ ਮਾਰਨ ਦੀ ਕੋਸ਼ਿਸ਼ ਵੀ ਕੀਤੀ ਐ ਸਾਡੀ 22 ਫੁੱਟ ਦੀ ਗਲੀ ਆਉਂਦੀ ਸੀ ਪਿੰਡ ਦੀ ਜਿਹੜੀ ਉਹਦੇ ਵਿੱਚ ਇਹਨਾਂ ਆਕੇ ਠਿੱਕੇਸਾਈ ਨਾਲੋਂ ਗਲੀ ਜਿਹੜੀ ਦੁਵਾਰ ਕੱਢੀ ਸੀ ਉਹ ਢਾਹ ਦਿੱਤੀ ਐ ਜਿਹੜੀ ਦੁਵਾਰ ਢਾਈਆ ਬਲਕਿ ਉਹਦੀ ਮਾਲਕ ਜਿਹਨਾਂ ਢਾਈਆ ਹੁੰਦੀ ਇੱਥੇ ਕੋਈ ਮਾਲਕ ਹੀ ਨਹੀਂ ਪਿੰਡ ਦੇ ਵਿੱਚ ਕੋਈ ਇਦੋਂ ਕੋਈ ਰਸਤਾ ਨਹੀਂ ਕੋਈ ਚੀਜ਼ ਵੀ ਨਹੀਂ ਬਣੀ ਦੀ ਉਹਨਾਂ ਦਾ ਕੋਈ ਪੰਜ ਕਿਲੇ ਜਾ ਕੇ ਪਰਲੇ ਬਣੇ ਜਾ ਕੇ ਸਕੂਲ ਖੋਲਿਆ ਹੋਣਾ ਨਹਿਰ ਦੇ ਕੰਢੇ ਉਹਦੇ ਵਿੱਚ ਉਹਨਾਂ ਜਾਣ ਨੂੰ ਰਸਤਾ 22 ਫੁੱਟ ਦੀ ਫਿਰਨੀ ਕੋਟਲੀ ਪਿੰਡ ਤੋਂ ਤੇ ਜਸਵਾਲੀ ਪਿੰਡ ਤੋਂ 22 ਫੁੱਟ ਦੀ ਜਿਹੜੀ ਫਿਰਨੀ ਆ ਉਹ ਇੰਦੀ ਪਹਲੀ ਤੱਕ ਇਹਦੇ ਸਕੂਲ ਦਾ ਕਰ ਜਾਂਦੀ ਆ ਇਹ ਜਿਹੜਾ ਹਰਜਨ ਕਲੋਨੀ ਨੂੰ ਇਹਨਾਂ ਪਰੇਸ਼ਾਨ ਕੀਤਾ ਇਹ ਬਿਨਾਂ ਮਲਦ ਨਿਆਜ਼ ਉੱਥੇ ਕੋਈ 35 40 ਘਰ ਪਿੰਡ ਵਿੱਚ ਬਸਣ ਡੇ ਆ ਉਹਦੇ ਵਿੱਚ ਛੋਟੇ-ਛੋਟੇ ਬੱਚੇ ਵੀ ਆ ਬਜ਼ੁਰਗ ਵੀ ਆ ਗਏ ਜਿਹੜੇ ਗਲੀ ਵਿੱਚ ਕਿਤੇ ਬੂਟੇ ਸਾਂ ਆ ਕੇ ਬੈਹਿੰਦੇ ਆ ਉਹਦੇ ਵਿੱਚ ਹੁਣ ਆ ਕੇ ਕਹਿੰਦੇ ਵੀ ਅਸੀਂ ਇਥੋਂ ਗੱਡੀਆਂ ਲਗਾਉਣੀਆਂ ਉਹ ਗੱਡੀਆਂ ਲਗਾ ਦੇ ਦਬਕੇ ਮਾਰ ਕੇ ਲੋਕਾਂ ਨੇ ਕਿੱਥੇ ਹੋ ਗਏ ਵਾਹੀਂ ਇਹ ਕੰਮ ਨਹੀਂ ਕਰਨ ਦੇਣਾ ਇਹਨਾਂ ਕੱਲ ਕਾਫੀ ਜਨਾਨੀਆਂ ਤੇ ਕਾਫੀ ਬੰਦੇ ਲਿਆ ਕੇ ਤੇ ਇੱਥੇ ਲੁੱਟਮਾਰ ਕੀਤੀ ਆ ਉਹ ਜਿਹੜੀ ਗਲੀ ਹੀ ਉਹਨੂੰ ਪੁੱਟ ਤੋੜਦਾ ਜਿਹੜਾ ਇਹਨਾਂ ਦੇ ਅੱਗੇ ਦਵਾਰ ਖੜੀ ਕੀਤੀ ਦੀ ਜਿੰਨੀ ਸਾਡੀ ਮਾਰਕੀ ਪੰਚਾਇਤ ਦੀ ਹੈਗੀ ਸੀ ਉਹ ਸਾਰੀ ਆ ਗਏ ਇਹਨਾਂ ਢਾਕ ਦੀਆਂ ਤੇ ਸਮਾਨ ਇਟਾਂ ਬਟਾ ਜੋ ਚੋਕੇ ਲਾਗੇ ਤੇ ਲੋਕਾਂ ਨੂੰ ਗਾਂ ਮਾਰ ਲਈ ਤੰਕੀ ਦੇ ਗਏ ਵੀ ਜਿਹੜਾ ਸਾਡੇ ਅੱਗੇ ਆਂਦੇ ਕੋਸ਼ਿਸ਼ ਕੀਤੇ ਅਸੀਂ ਪਾ ਕੇ ਗੱਡੀਆਂ ਤੇ ਤੁਹਾਡੀ ਤੁਹਾਡੀ ਵੇਚੀ ਕਰਾਂਗੇ ਜੋ ਸਾਡੇ ਕੋਲ ਹੋਗਾ ਤੁਹਾਡੀ ਇਸ਼ਾਨ ਦੇ ਬਰਖਲਾਫ ਅਸੀਂ ਤੁਹਾਡੀ ਵੇਚੀ ਕਰਾਂਗੇ ਜਿੱਦਾਂ ਵੇਖਿਆ دیوار ਦੇ ਪਰਲੇ ਸਾਡੀ ਕੋ ਫਿਰਨੀ ਹੈਗੀ ਕਹਿੰਦੇ ਪਹਿਲੀ ਸੀਗੀ ਫਿਰਨੀ ਨਹੀਂ ਸੀਗੀ ਇਹ ਬਣਾਈ ਹੈ ਇਹ ਦੇਖੋ ਜੀ 300 ਸਾਲ ਪਿੰਡ ਦੇ ਸਵਾਲੀ ਨੂੰ ਬਣੇਦੇ ਹੋ ਗਿਆ ਇਹ ਸਾਰੀਆਂ ਮਾਲਕੀਆਂ ਹੀ ਉਹ ਉਸ ਬੰਨੇ ਜਾਨ ਨੂੰ ਜਿਹੜੀ 22 ਫੁੱਟ ਦੀ ਫਿਰਨੀ ਕੋਟਲੀ ਤੋਂ ਪਿੰਡ ਜੋ ਸਵਾਲੀ ਤੋਂ ਆਈ ਆ ਉਹ ਸਾਰੀਆਂ ਪੈਲੀਆਂ ਨੂੰ ਲੱਗਦੀ ਸੀ ਉਹ ਉਹਨਾਂ ਜਿਹੜਾ ਹੂਣ ਬੰਦਿਆਂ ਜਿਹਨਾਂ ਨੇ ਕੰਮ ਕੀਤਾ ਜਿਹੜੀ ਉਹਨਾਂ ਨੇ ਪੈਲੀ ਲਈ ਉਹਨਾਂ ਨੂੰ ਵੀ 22 ਫੁੱਟ ਫਿਰਨੀ ਦੋਨਾਂ ਪਿੰਡਾਂ ਵਿਚੋਂ ਲੰਘ ਕੇ ਜਾਂਦੀ ਆ ਪਰਲੇ ਬੰਨੇ ਨਹਿਰ ਵੀ ਪਟਰੀ ਆ ਬਹੁਤ ਵੱਡੀ ਲੋਕੀ ਉਧਰ ਸਾਰਜ ਵਟਾ ਕਰਦੇ ਆਉਂਦੇ ਜਾਂਦੇ ਵੀ ਹੋ ਗਿਆ ਪਰ ਜਿਹੜਾ ਉਹਨਾਂ ਇੱਧਰ ਪੈਰ ਪੁੱਟਿਆ ਇਹ ਬਿਲਕੁਲ ਨਜਾਇਜ਼ ਪੁੱਟਿਆ ਮੰਗ ਕਰਦੇ ਤੁਸੀਂ ਅਸੀਂ ਮੰਗ ਹੀ ਕਰਨੀ ਆ ਜੀ ਦੇਖੋ ਇੱਕ ਤਾਂ ਮੂੜਾ ਮੇਰਾ ਸਰਪੰਚ ਜੀ ਮੈਂ 15 ਸਾਲ ਪਿੰਡ ਦੀ ਸਰਪੰਚੀ ਕੀਤੀ ਹੁਣ ਇਸ ਵੇਲੇ ਮੌਕੇ ਦੇ ਅਸੀਂ ਚੇਅਰਮੈਨਾਂ ਕਰੋਟਾ ਬਲਾਗ ਦੇ ਸਾਨੂੰ ਇਹਨਾਂ ਬੰਦਿਆਂ ਨੇ ਇੱਕ ਵਾਰੀ ਵੀ ਆ ਕੇ ਇਹ ਗੱਲ ਨਹੀਂ ਦਿੱਤੀ ਵੀ ਸਾਨੂੰ ਕੋਈ ਰਸਤੇ ਦੀ ਪ੍ਰੇਸ਼ਾਨੀ ਆ ਜਾਂ ਅਸੀਂ ਜਗਾ ਮੋੜ ਲਈ ਉਥੋਂ ਰਸਤਾ ਬਣਾਉਣ ਦੀ ਕੋਸ਼ਿਸ਼ ਕਰਨ ਲੱਗੇ ਆ ਇਹਨਾਂ ਜ਼ਬਰਦਸਤੀ ਕੀਤਾ ਸਾਨੂੰ ਇਹਦਾ ਬੜਾ ਇਹਨਾਂ ਲੋਕਾਂ ਦਾ ਬੜਾ ਦੁੱਖ ਆਉਂਦਾ ਵੀ ਇਹ ਗਰੀਬ ਲੋਕਾਂ ਨੂੰ ਜਿਹੜਾ ਇਹ ਕਰੇਗਾ ਉਹ ਜਿੱਤਿਆ ਮਰ ਜਾਏਗਾ ਜਿਹੜਾ ਇਹ ਕਰੇਗਾ ਉਹ ਬੱਚਿਆਂ ਨੂੰ ਆ ਕੇ ਸੇੜਖਾਨੀਆਂ ਕਰੇਗਾ ਅੱਗੇ ਛੋਟੇ-ਛੋਟੇ ਬੱਚੇ ਆ ਉਹ ਗੱਡੀਆਂ ਥੱਲੇ ਤੇ ਆ ਕੇ ਮਾਰੇ ਜਾਣਗੇ ਉਹ ਸਾਨੂੰ ਦੀ ਆਉਣ ਲਈ ਪੀੜੀ ਬਾਰੇ ਬੜੀ ਦੁੱਖ ਹੋ ਗਿਆ ਹੈ ਗੱਲ ਦਾ ਵੀ ਸਾਡਾ ਇਹਨਾਂ ਗਰੀਬਾਂ ਦਾ ਕਿਦਾਂ ਟਾਈਮ ਪਾਸ ਹੋਏਗਾ